اک امیر ورثہ جس نوں اج کینیڈا ਦੀਆਂ ਪੰਜਾਬਣਾਂ, ਪੰਜਾਬੀ ਮੁਟਿਆਰਾਂ ਇਸ ਨੂੰ ਅੱਜ ਵੀ ਮਨਾ ਰਹੀਆਂ ਹਨ, ਇਸ ਤੀਆਂ ਦੇ ਤਿਉਹਾਰ ਨੂੰ। ਆਓ ਦੇਖਦੇ ਹਾਂ ਕਨੇਡਾ ਸੱਤ ਸਮੁੰਦਰੋਂ ਪਾਰ ਇਸ ਪੰਜਾਬੀ ਵਿਰਸੇ ਨੂੰ ਕਿਸ ਤਰ੍ਹਾਂ ਸੰਭਾਲ ਰਿਹਾ ਹੈ, ਕਿਸ ਤਰ੍ਹਾਂ ਪੰਜਾਬ ਦੀਆਂ ਮੁਟਿਆਰਾਂ ਇਸ ਸਮਾਗਮ ਦੇ ਉੱਤੇ ਕਿਵੇਂ ਗਿੱਧਾ ਪਾਉਂਦੀਆਂ ਤੇ ਭਾਈ ਕਿਵੇਂ ਸੰਧਾਰਾ ਲੈ ਕੇ ਆਉਂਦਾ। ਆਓ ਇਸ ਵੀਡੀਓ ਨੂੰ ਪੂਰਾ ਦੇਖੋ ਅਤੇ ਆਨੰਦ ਮਾਣੋ।